हालेलुया। यीशु मसीह के नाम की जय। यीशु मसीह के नाम की जय। ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਸੀਹ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
SC BC ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
SC BC ਘੱਟ ਗਿਣਤੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਾਨ ਦੇ ਦਾਂਗੇ, ਪਰ ਆਪਣੀ ਕੌਮ ਦੇ ਨਾਲ ਬੇਇਨਸਾਫੀ ਨਹੀਂ ਹੋਣ ਦੇਵਾਂਗੇ। ਮੈਂ ਵਾਅਦਾ ਕਰਦਾ ਤੁਹਾਨੂੰ, ਜੇ ਮੈਂ ਜੀਂਦਾ ਰਿਹਾ। ਭਾਈਚਾਰੇ ਦੀਆਂ ਮੰਗਾਂ ਸੰਬੰਧੀ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜਿਹੜਾ 2 ਘੰਟੇ ਵਾਸਤੇ ਧਰਨਾ ਲਗਾਇਆ ਜਾਣਾ। ਇਹ ਜਿਹੜੇ ਲੋਕਾਂ ਨਾਲ ਜੁੜੇ ਹੋਏ ਮੁੱਦੇ ਨੇ, ਆਉਣ ਵਾਲੇ ਜਿਹੜੀ ਨਸਲਾਂ ਦੇ ਜਿਹੜੇ ਮੁੱਦੇ ਨੇ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਵੱਖ-ਵੱਖ ਜਿਹੜੇ ਬੁਲਾਰੇ ਨੇ, ਉਹ ਆਪਣੀ ਗੱਲ ਰੱਖਣਗੇ ਕਿ ਕਿਸ ਤਰ੍ਹਾਂ ਆਜ਼ਾਦੀ ਦੇ 75 ਸਾਲ ਬਾਅਦ ਵੀ
यीशु मसीह के नाम की जय। यीशु मसीह के नाम की जय। ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਸੀਹ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
SC BC ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
SC BC ਘੱਟ ਗਿਣਤੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ CNF ਦੀ ਮੀਟਿੰਗ ਕੀਤੀ ਗਈ ਆ, ਉਹ ਕਿਹੜੇ ਸਬੰਧ 'ਚ ਜਿਹੜੀ ਕੀਤੀ ਗਈ?
ਸਭ ਤੋਂ ਪਹਿਲਾਂ ਤਾਂ ਖੁਦਾਵੰਦ ਦੇ ਅਜ਼ੀਮ ਬਾਬਰਕਤ ਨਾਮ ਵਿੱਚ ਸਭ ਨੂੰ ਸਲਾਮ। ਸੋ ਅੱਜ ਦੀ ਮੀਟਿੰਗ ਦਾ ਏਜੰਡਾ ਸੀ 1 ਮਾਰਚ ਨੂੰ ਜਿਹੜਾ ਮਸੀਹ ਭਾਈਚਾਰੇ ਦੀਆਂ ਮੰਗਾਂ ਸੰਬੰਧੀ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜਿਹੜਾ 2 ਘੰਟੇ ਵਾਸਤੇ ਧਰਨਾ ਲਗਾਇਆ ਜਾਣਾ। ਉਸ ਸੰਬੰਧੀ ਅੱਜ CNF ਦੀ ਜ਼ਿਲ੍ਹਾ ਕਮੇਟੀ, ਬਲਾਕ ਕਮੇਟੀਆਂ ਦੇ ਪ੍ਰਧਾਨ, ਹਲਕਾ ਕਮੇਟੀਆਂ ਦੇ ਪ੍ਰਧਾਨ ਤੇ ਪਿੰਡ ਇਕਾਈ ਦੇ ਪ੍ਰਧਾਨ ਤੇ ਸਾਰੇ ਮੈਂਬਰ ਸਾਹਿਬਾਨ ਇੱਥੇ ਹਾਜ਼ਰ ਹੋਏ ਧਾਰੀਵਾਲ ਦੇ ਵਿੱਚ ਤੇ ਸਾਰੇ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਕਿ ਉਸ ਧਰਨੇ ਵਾਲੇ ਦਿਨ ਉਸ ਧਰਨੇ ਨੂੰ ਕਾਮਯਾਬ ਕਰਨ ਲਈ ਜਿਹੜੇ ਇੰਤਜ਼ਾਮ ਆ ਕਿਸ ਤਰ੍ਹਾਂ ਕੀਤੇ ਜਾਣ। ਸੋ ਬਹੁਤ ਅੱਛਾ ਜਿਹੜਾ ਅੱਜ ਮੀਟਿੰਗ ਦਾ ਜਿਹੜਾ ਮਾਹੌਲ ਸੀ, ਬੜਾ ਸੁਖਾਵਾਂ ਸੀਗਾ ਔਰ ਸਾਰੇ ਹੀ ਵਰਕਰਾਂ ਨੇ, ਪਿੰਡਾਂ ਦੇ ਇਕਾਈਆਂ ਦੇ ਪ੍ਰਧਾਨਾਂ ਨੇ ਇਹ ਜਿਹੜੇ ਲੋਕਾਂ ਨਾਲ ਜੁੜੇ ਹੋਏ ਮੁੱਦੇ ਨੇ, ਆਉਣ ਵਾਲੇ ਜਿਹੜੀ ਨਸਲਾਂ ਦੇ ਜਿਹੜੇ ਮੁੱਦੇ ਨੇ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਵੱਡਾ ਇਕੱਠ ਕਰਨ ਦੇ ਲਈ ਜਿਹੜੇ ਆ ਹਰੇਕ ਇਲਾਕੇ ਦੇ ਵਿੱਚੋਂ ਜਿਹੜੇ ਆ ਸੈਂਕੜਿਆਂ ਦੀ ਗਿਣਤੀ ਵਿੱਚ ਲੋਕਾਂ ਨੂੰ ਇਕੱਠੇ ਕਰਨ ਦਾ ਜਿਹੜਾ ਇੱਥੇ ਮਤਾ ਪਾਸ ਕੀਤਾ ਗਿਆ। ਤੇ ਦੂਸਰਾ ਜਿਹੜੇ ਆ ਜੋ ਵੀ ਉੱਥੇ ਇੰਤਜ਼ਾਮ ਕਰਨੇ ਨੇ, ਕਿਉਂਕਿ ਸਭ ਤੋਂ ਪਹਿਲਾਂ ਸੁੱਕੇ ਤਲਾਅ ਤੇ 10 ਵਜੇ ਇਕੱਠੇ ਹੋਣਾ, ਉੱਥੋਂ ਇਕੱਠੇ ਹੋਣ ਉਪਰੰਤ ਫਿਰ ਰੋਸ ਮਾਰਚ ਕਰਦੇ ਹੋਏ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਫਿਰ ਧਰਨਾ ਲਗਾਇਆ ਜਾਏਗਾ, ਜਿੱਥੇ ਮੰਗਾਂ ਸੰਬੰਧੀ ਜਿਹੜਾ ਆ ਜਿਹੜੇ ਵੱਖ-ਵੱਖ ਜਿਹੜੇ ਬੁਲਾਰੇ ਨੇ ਉਹ ਆਪਣੀ ਗੱਲ ਰੱਖਣਗੇ ਕਿ ਕਿਸ ਤਰ੍ਹਾਂ ਆਜ਼ਾਦੀ ਦੇ 75 ਸਾਲ ਬਾਅਦ ਵੀ ਮਸੀਹ ਭਾਈਚਾਰਾ ਅੱਜ ਵੀ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਵਿੱਦਿਅਕ ਤੌਰ ਤੇ ਜਿਹੜੀਆਂ ਸਮੱਸਿਆਵਾਂ ਨਾਲ ਜੂਝ ਰਿਹਾ, ਉਹਦੇ ਬਾਰੇ ਗੱਲ ਕੀਤੀ ਜਾਏਗੀ। ਤੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਆ ਉਹਨਾਂ ਮਸਲਿਆਂ ਨੂੰ ਹੱਲ ਕਰਨ ਦੇ ਲਈ ਇੱਕ ਮੰਗ ਪੱਤਰ ਜਿਹੜਾ ਆ ਭੇਜਿਆ ਜਾਏਗਾ ਔਰ ਉਹਦੇ ਵਿੱਚ ਉਹ ਸਾਰੀਆਂ ਜਿਹੜੀਆਂ ਮੰਗਾਂ ਜਿਹੜੀਆਂ ਉਹਦੇ ਵਿੱਚ ਉਹਦਾ ਜ਼ਿਕਰ ਕੀਤਾ ਜਾਏਗਾ। ਸੋ ਅੱਜ ਜਿਹੜਾ ਅਸੀਂ ਇਹੋ ਹੀ ਮਤਲਬ ਪ੍ਰਣ ਕੀਤਾ ਆ ਸਾਰਿਆਂ ਨੇ ਕਿ ਅਸੀਂ ਮਿਲ ਜੁਲ ਕੇ ਮਸੀਹ ਭਾਈਚਾਰੇ ਦੀ ਜਿਹੜੀ ਮੌਜੂਦਾ ਮਾੜੀ ਹਾਲਤ ਆ, ਇਹਦੇ ਤੋਂ ਉਹਨਾਂ ਨੂੰ ਆਪਾਂ ਬਾਹਰ ਕੱਢਣਾ ਆ ਤੇ ਉਹਨਾਂ ਦੀ ਜਿਹੜੀ ਆਜ਼ਾਦੀ ਆ ਉਹਦਾ ਆਪਾਂ ਨਾਅਰਾ ਮਾਰਨਾ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਆ ਸਾਡੇ ਭਾਈਚਾਰੇ ਲਈ ਇੱਕ ਸੁਖਾਵਾਂ ਹੋਵੇ, ਉਹਨਾਂ ਦੀ ਤਰੱਕੀ ਵਾਲਾ ਹੋਵੇ। ਤੇ ਉਹਦੇ ਲਈ ਇਹ ਸਾਰੇ ਅੱਜ ਵਿਚਾਰ ਵਟਾਂਦਰੇ ਕੀਤੇ ਗਏ। ਸੋ ਮੈਂ ਧੰਨਵਾਦ ਕਰਦਾ ਪੰਜਾਬ ਯੂਥ ਪ੍ਰਧਾਨ ਜੀ ਦਾ, ਬੱਬਾ ਗਿੱਲ ਜੀ ਦਾ ਔਰ ਸਾਡੇ ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਕੁਲਦੀਪ ਤੁੰਗ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਦੀ ਇਹ ਮੀਟਿੰਗ ਬੁਲਾਈ ਗਈ। ਤੇ ਉਹਦੇ ਵਿੱਚ ਸਾਡੇ ਜਨਰਲ ਸਕੱਤਰ ਸਾਹਿਬ ਸਲਾਮਤ ਜੀ ਔਰ ਸਕੱਤਰ ਮੰਗਲ ਮਸੀਹ ਜੀ ਪਹੁੰਚੇ ਤੇ ਸਾਡੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਪ੍ਰਧਾਨ ਰਿੰਕੂ ਮਸੀਹ ਜੀ ਵੀ ਆਏ ਤੇ ਹੋਰ ਵੱਖ-ਵੱਖ ਪਿੰਡਾਂ ਦੇ ਸਾਡੇ ਸਾਰੇ ਜਿਹੜੇ ਪ੍ਰਧਾਨ ਪਹੁੰਚੇ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੀਟਿੰਗ 'ਚ ਪਹੁੰਚ ਕੇ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਤੈਅ ਕੀਤਾ ਆ ਤੇ 1 ਮਾਰਚ ਨੂੰ ਅਸੀਂ ਜਿਹੜਾ ਆ ਇਕੱਠੇ ਹੋਣਾ ਤੇ ਇਸ ਧਰਨੇ ਨੂੰ ਜਿਹੜਾ ਪੁਰਜ਼ੋਰ ਕਰਨਾ। ਤੇ ਮੈਂ ਲਾਸਟ ਵਿੱਚ ਮਸੀਹ ਭਾਈਚਾਰੇ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਸ ਧਰਨੇ 'ਚ ਪਹੁੰਚੋ ਤਾਂ ਕਿ ਆਪਾਂ ਜਿਹੜਾ ਆ ਆਪਣੇ ਮਸਲੇ ਜਿਹੜੇ ਸਰਕਾਰ ਤੋਂ ਹੱਲ ਕਰਾ ਸਕੀਏ। Thank you very much.